ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਆਤਿਸ਼ੀ ਸਿੰਘ ਦਿੱਲੀ ਦੀ ਮੁੱਖ ਮੰਤਰੀ ਬਣ ਚੁੱਕੀ ਹੈ। ਸਹੁੰ ਚੁੱਕ ਲਈ ਅਰਵਿੰਦ ਕੇਜਰੀਵਾਲ ਦੀ ਇਸ ਚੇਲੀ ਨੇ ਤੇ ਨਾਲ ਪੰਜ ਜਿਹੜੇ ਨੇ ਮੰਤਰੀਆਂ ਨੇ ਸਹੁੰ ਚੁੱਕੀ ਹੈ। ਕੋਈ ਵੀ ਸਿੱਖ ਮੰਤਰੀ ਨਹੀਂ ਲਿਆ ਗਿਆ। ਵੈਸੇ ਕੇਜਰੀਵਾਲ ਤਿੰਨ ਵਾਰ ਮੁੱਖ ਮੰਤਰੀ ਰਿਹਾ, ਕੋਈ ਵੀ ਸਿੱਖ ਉਸਨੇ ਆਪਣੇ ਮੰਤਰੀ ਮੰਡਲ 'ਚ ਨਹੀਂ ਲਿਆ। ਆਸ ਇਹ ਸੀ ਕਿ ਸ਼ਾਇਦ ਹੁਣ ਪੰਜ ਮਹੀਨੇ ਰਹਿੰਦੇ ਨੇ ਕਿ ਸਿੱਖਾਂ ਦੀ ਇਹ ਜਿਹੜੇ ਰੋਸ ਹੈ ਸਿੱਖਾਂ ਦਾ, ਉਹਨੂੰ ਖਤਮ ਕਰ ਦੇਗਾ ਕੇਜਰੀਵਾਲ, ਪਰ ਨਹੀਂ, ਕੋਈ ਸਿੱਖ ਮੰਤਰੀ ਇਸ ਮੰਤਰੀ ਮੰਡਲ ਵਿੱਚ ਵੀ ਨਹੀਂ। ਇਹ ਤੇ ਅੱਜ ਆਪਾਂ ਗੱਲ ਕਰਨੀ ਹੈ ਇਸ ਵੀਡੀਓ ਦੇ ਵਿੱਚ, ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ, ਅੱਜ ਵੀ ਕਰ ਰਿਹਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਹੁਣ ਗੱਲ ਕਰੀਏ ਦਿੱਲੀ ਦੇ ਨਵੇਂ ਮੰਤਰੀ ਮੰਡਲ ਦੀ। ਦੇਖੋ, ਆਤਿਸ਼ੀ ਸਿੰਘ ਜਿਹੜੀ ਹੈ ਉਹ ਤੀਜੀ ਲੇਡੀ, ਤੀਜੀ ਮਹਿਲਾ ਮੁੱਖ ਮੰਤਰੀ ਬਣ ਚੁੱਕੀ ਹੈ। ਇਹ ਸੁਸ਼ਮਾ ਸਵਰਾਜ ਤੇ ਸ਼ੀਲਾ ਦੀਕਸ਼ਤ ਤੋਂ ਬਾਅਦ ਤੀਜਾ ਨੰਬਰ ਆਤਿਸ਼ੀ ਸਿੰਘ ਦਾ ਆਉਂਦਾ ਹੈ। ਸੁਸ਼ਮਾ ਸਵਰਾਜ ਵੀ ਕੋਈ ਜ਼ਿਆਦਾ ਦਿਨ ਲਈ ਨਹੀਂ ਬਣੀ ਸੀ, ਬਵੰਜਾ ਦਿਨ ਲਈ ਬਣੀ ਸੀ। ਇਹਦੇ ਕੋਲ ਵੀ ਜੇ ਸਹੀ ਟਾਈਮ ਤੇ ਦਿੱਲੀ ਦੀ ਇਲੈਕਸ਼ਨ ਹੁੰਦੀ ਹੈ ਤਾਂ ਪੰਜ ਕੁ ਮਹੀਨੇ ਨੇ, ਫਰਵਰੀ 'ਚ ਇਲੈਕਸ਼ਨ ਹੋਣੀ ਹੈ, ਪੰਜ ਸੱਤ ਮਹੀਨਿਆਂ 'ਚ। ਦੇਖੋ ਹੁਣ ਇਹ ਕੀ ਕਰਦੀ ਹੈ। ਸੱਚਮੁੱਚ ਹੀ ਪੱਕੀ ਚੇਲੀ ਹੈ ਦੋਵਾਂ ਦੀ, ਮਨੀਸ਼ ਸਿਸੋਦੀਆ ਦੀ ਵੀ ਔਰ ਜਿਹੜੇ ਅਰਵਿੰਦ ਕੇਜਰੀਵਾਲ ਦੀ। ਸਹੁੰ ਚੁੱਕਣ ਤੋਂ ਬਾਅਦ ਜਿਵੇਂ ਭਗਵੰਤ ਮਾਨ ਤਾਂ ਜਦੋਂ ਵੀ ਕੋਈ ਦਾਅ ਲੱਗਦਾ ਹੈ, ਸਹੁੰ ਚੁੱਕਣ ਵੇਲੇ, ਜਿੱਤਣ ਵੇਲੇ, ਤਿਹਾੜ 'ਚ ਜੇਲ੍ਹ ਦੇ ਵਿੱਚ ਆਉਣ ਵੇਲੇ ਪੈਰਾਂ 'ਚ ਡਿੱਗਦਾ ਹੈ, ਉਵੇਂ ਇਹਨੇ ਪੈਰੀਂ ਹੱਥ ਲਾ ਕੇ ਅਸ਼ੀਰਵਾਦ ਲਿਆ। ਤੇ ਨਾਲ ਜਿਹੜੇ ਬੰਦਿਆਂ ਨੇ ਸਹੁੰ ਚੁੱਕੀ ਉਹਨਾਂ 'ਚ ਗੋਪਾਲ ਰਾਏ ਸੀ। ਗੋਪਾਲ ਰਾਏ ਕਾਫੀ ਪੁਰਾਣਾ ਬੰਦਾ ਹੈ, ਅੰਨਾ ਅੰਦੋਲਨ ਦੇ ਵਿੱਚ ਨਾਲ ਸੀ ਇਹਨਾਂ ਦੇ। ਦੋ ਹਜ਼ਾਰ ਤੇਰਾਂ ਤੋਂ ਉਹ ਮੰਤਰੀ ਬਣਿਆ ਪਹਿਲੀ ਵਾਰ ਜਦੋਂ ਇਹ ਸਰਕਾਰ ਬਣੀ ਆ ਉਦੋਂ ਤੋਂ। ਕੈਲਾਸ਼ ਗਹਿਲੋਤ ਦੂਜਾ ਮੰਤਰੀ, ਇਹ ਵੀ ਕਾਫੀ ਪੁਰਾਣਾ ਹੈ, ਇਹ ਵੀ ਅੰਨਾ ਅੰਦੋਲਨ ਵੇਲੇ ਦਾ ਹੈ।
ਜਿਹੜਾ ਅੰਦੋਲਨ, ਅੰਨਾ ਅੰਦੋਲਨ ਬੇਸਿਕਲੀ ਆਰ ਐਸ ਐਸ ਦਾ ਅੰਦੋਲਨ ਸੀ, ਪਿੱਛੇ ਉਹਦੇ ਆਰ ਐਸ ਐਸ ਸੀ, ਉਸ ਅੰਦੋਲਨ ਦੇ ਵਿੱਚ ਇਹ ਵੀ ਸੀ। ਇਹ ਪਹਿਲੀ ਵਾਰ ਪੰਦਰਾਂ ਚ ਮੰਤਰੀ ਬਣਿਆ ਸੀ। ਫਿਰ ਆਉਂਦਾ ਨੰਬਰ ਸੌਰਵ ਭਾਰਦਵਾਜ ਦਾ, ਇਹ ਵੀ ਤੇਰਾਂ ਤੋਂ ਨਾਲ ਹੈ, ਇਹ ਵੀ ਬਹੁਤ ਪੁਰਾਣਾ ਹੈ, ਆਤਸ਼ੀ ਸਿੰਘ ਤੋਂ ਤਾਂ ਇਹ ਵੀ ਪੁਰਾਣਾ ਹੈ। ਫਿਰ ਸਿੱਖਾਂ ਦੀ ਭਾਵੇਂ ਗੱਲ ਨਹੀਂ, ਪਰ ਮੁਸਲਮਾਨ ਭਾਈਚਾਰੇ ਦੀ ਇੱਥੇ ਗੱਲ ਕੀਤੀ ਹੈ, ਇਮਰਾਨ ਹੁਸੈਨ ਨੂੰ ਬਣਾਇਆ ਮੰਤਰੀ, ਇਹ ਵੀ ਨਾਲ ਹੈ ਤੇਰਾਂ ਤੋਂ। ਔਰ ਇੱਕ ਨਵਾਂ ਮੰਤਰੀ ਲਿਆ ਜਿਹੜਾ ਸੁਲਤਾਨਪੁਰ ਤੋਂ ਐਮ ਐਲ ਏ ਹੈ, ਜਿਹੜਾ ਕਿ ਐਸ ਸੀ ਭਾਈਚਾਰੇ ਨਾਲ ਸੰਬੰਧਿਤ ਹੈ, ਮੁਕੇਸ਼ ਅਹਿਲਾਵਤ। ਇਹ ਮੰਤਰੀ ਮੰਡਲ ਹੈ ਜਿਹੜਾ ਅੱਜ ਜਿਹਨੇ ਸਹੁੰ ਚੁੱਕੀ ਹੈ। ਮੇਰਾ ਕੋਈ ਇਸ ਤਰ੍ਹਾਂ ਦਾ ਇਰਾਦਾ ਨਹੀਂ, ਪਰ ਮੈਂ ਇੱਕ ਗੱਲ ਕਹਿਣੀ ਇਹ ਚਾਹੁੰਦਾ ਕਿ ਦਿੱਲੀ ਦੇ ਵਿੱਚ ਦੋ ਤਿੰਨ ਤਰਕ ਨੇ ਮੇਰੇ ਇਸ ਗੱਲ ਤੇ। ਇੱਕ ਤਾਂ ਇਹ ਕਿ ਦਿੱਲੀ ਹੈ, ਇਹ ਦਿੱਲੀ ਦੇ ਵਿੱਚ ਸਿੱਖਾਂ ਦੀ ਇੱਕ ਵੱਖਰੀ ਪਹਿਚਾਣ ਹੈ। ਭਾਵੇਂ ਕਿ ਚੁਰਾਸੀ ਦੇ ਵਿੱਚ ਸਿੱਖਾਂ ਨਾਲ ਜਿੰਨਾ ਧੱਕਾ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਹੋਇਆ, ਇੱਕ ਖਾਸ ਕਿਸਮ ਦਾ ਬੇਗਾਨਗੀ ਦਾ ਅਹਿਸਾਸ ਉਹਨਾਂ ਦੇ ਮਨਾਂ 'ਚ ਪਿਆ। ਇੱਕ ਜ਼ਖਮ ਹੈ ਜਿਹੜਾ ਹਾਲੇ ਨਹੀਂ ਭਰਿਆ, ਉਹ ਤੇ ਮਲ੍ਹਮ ਲਾਉਣ ਦੀ ਲੋੜ ਹੈ। ਇੱਕ ਤਾਂ ਇਹ ਗੱਲ ਹੈ। ਦੂਜੀ ਗੱਲ ਹੈ ਕਿ ਸਿੱਖਾਂ ਦੀ ਆਮ ਆਦਮੀ ਪਾਰਟੀ ਨੂੰ ਤਾਂ ਬਹੁਤ ਦੇਣ ਹੈ। ਇਹਨਾਂ ਦਾ ਤਾਂ ਆਪਦਾ ਦਿੱਲੀ 'ਚ ਕੋਈ ਲੋਕ ਸਭਾ ਦਾ ਮੈਂਬਰ ਨਹੀਂ ਜਿੱਤਿਆ। ਇਹਨਾਂ ਦੀਆਂ ਜੜ੍ਹਾਂ ਤਾਂ ਹਰਿਆਣਾ, ਜਿਹੜਾ ਉਹਦਾ ਜੱਦੀ ਜ਼ਿਲ੍ਹਾ ਹੈ, ਕੇਜਰੀਵਾਲ ਦਾ ਜੱਦੀ ਸਟੇਟ ਹੈ, ਜੱਦੀ ਸੂਬੇ 'ਚ ਨਹੀਂ ਇਹਦੇ ਜੜ੍ਹਾਂ ਲੱਗੀਆਂ। ਪੰਜਾਬ ਨੇ ਪਹਿਲੀ ਵਾਰੀ ਚਾਰ ਐਮਪੀ ਦਿੱਤੇ ਸੀ ਇਹਨਾਂ ਨੂੰ, ਹੁਣ ਬਾਨਵੇਂ ਐਮਐਲਏ ਦਿੱਤੇ ਨੇ। ਸਿੱਖਾਂ ਨੇ ਵਾਹਵਾ ਕੰਟਰੀਬਿਊਸ਼ਨ ਆ ਆਮ ਆਦਮੀ ਪਾਰਟੀ ਦੀ। ਲੇਕਿਨ ਇਹ ਦੋਨੇ ਤਰਕ ਕੇਜਰੀਵਾਲ ਦੇ ਸਾਹਮਣੇ ਨਹੀਂ ਚੱਲਦੇ, ਇਹ ਵੀ ਦੇਖਣ ਵਾਲੀ ਗੱਲ ਹੈ। ਵੈਸੇ ਜਿੱਥੇ ਵੀ ਆਪਾਂ ਦੇਖੋ, ਇੱਕ ਗੱਲ ਤਾਂ ਇਹ ਦੇਸ਼ ਹੈ ਜਿਹੜਾ ਭਾਰਤ ਹੈ, ਇਹਦੇ ਵਿੱਚ ਇੱਕ ਪੁਆਇੰਟ ਸੱਤ ਦੋ ਫੀਸਦੀ ਸਿੱਖ ਨੇ, ਡੇਢ ਪਰਸੈਂਟ ਤੋਂ ਵੱਧ ਤੇ ਪੌਣੇ ਕੁ ਦੋ ਪਰਸੈਂਟ ਕਹਿ ਲਓ ਤੁਸੀਂ, ਬਲਕਿ ਘੱਟ ਨੇ ਜ਼ੀਰੋ ਪੁਆਇੰਟ ਥ੍ਰੀ ਉਹ ਤੋਂ ਵੀ। ਤਾਂ ਜਿਵੇਂ ਜੇ ਕਹੀਏ ਕਿ ਦੁਨੀਆ 'ਚ ਪੱਚੀ ਤੋਂ ਤੀਹ ਮਿਲੀਅਨ ਸਿੱਖ ਨੇ, ਤਾਂ ਭਾਰਤ ਦੇ ਵਿੱਚ ਵੀਹ ਇੱਕੀ ਮਿਲੀਅਨ ਸਿੱਖ ਹੋਣੇ ਨੇ। ਲੇਕਿਨ ਦਿੱਲੀ ਜਿਹੜੀ ਹੈ ਨਾ, ਉਹਦੇ 'ਚ ਬੜੇ ਪ੍ਰਭਾਵਸ਼ਾਲੀ ਸਿੱਖ ਨੇ।
ਤਕਰੀਬਨ ਅੱਠ ਲੱਖ ਸਿੱਖ ਵੋਟਰ ਹੈ ਦਿੱਲੀ ਦੇ ਵਿੱਚ। ਇਹ ਵੀ ਦੇਖਣਾ ਹੈ, ਦਿੱਲੀ ਦੇ ਸੱਤਰ ਹਲਕਿਆਂ 'ਚ ਕਿਤੇ ਨਾ ਕਿਤੇ, ਕਿਤੇ ਚਾਰ ਹਜ਼ਾਰ, ਕਿਤੇ ਪੰਜ ਹਜ਼ਾਰ, ਕਿਤੇ ਦਸ ਹਜ਼ਾਰ, ਨਹੀਂ ਚਾਰ ਹਜ਼ਾਰ ਤੋਂ ਲੈ ਕੇ ਚਾਲੀ ਹਜ਼ਾਰ ਤੱਕ ਵੋਟਰ ਹੈ ਦਿੱਲੀ 'ਚ। ਕਈ ਤਾਂ ਐਸੇ ਏਰੀਆਜ਼ ਨੇ ਜਿਵੇਂ ਤਿਲਕ ਨਗਰ ਹੈ, ਰਜੌਰੀ ਗਾਰਡਨ ਹੈ, ਵਾਹਵਾ ਗਿਣਤੀ ਹੈ, ਡੋਮੀਨੇਟ ਕਰਨ ਵਾਲੀ ਗਿਣਤੀ ਹੈ ਸਿੱਖਾਂ ਦੀ, ਕਿਤੇ ਪਚਵੰਜਾ ਹਜ਼ਾਰ, ਕਿਤੇ ਸਤਵੰਜਾ ਹਜ਼ਾਰ ਇੰਨੇ ਹੈ। ਯਾਨੀ ਦਸ ਹਲਕੇ ਐਸੇ ਨੇ ਦਿੱਲੀ ਦੇ ਜਿੱਥੇ ਸਿੱਖ ਡਿਸਾਈਡਿੰਗ ਵੋਟਰ ਬਣ ਸਕਦੀ ਹੈ, ਜਿਹੜੇ ਇਹਨਾਂ ਦੀ ਵੋਟ ਹੁੰਦੀ ਹੈ। ਐਸੇ ਰਜੌਰੀ ਗਾਰਡਨ ਮੈਂ ਦੱਸ ਚੁੱਕਿਆ, ਮੋਤੀ ਨਗਰ ਹੈ, ਵਿਕਾਸਪੁਰੀ ਹੈ, ਹਰੀ ਨਗਰ ਹੈ, ਰਜਿੰਦਰਾ ਨਗਰ ਹੈ, ਕਾਲਕਾ ਜੀ ਹੈ, ਸ਼ਾਇਦ ਕਾਲਕਾ ਜੀ ਤੋਂ ਆਤਿਸ਼ੀ ਆਈ ਹੈ, ਜੰਗਪੁਰਾ ਹੈ, ਜੀਟੀਬੀ ਨਗਰ ਹੈ, ਪੰਜਾਬੀ ਬਾਗ ਹੈ, ਗੀਤਾ ਕਲੋਨੀ, ਇੱਥੇ ਸਿੱਖ ਕਾਫੀ ਗਿਣਤੀ 'ਚ ਨੇ ਤੇ ਇਹ ਇਹਨਾਂ ਦਾ ਜਿਹੜਾ ਪ੍ਰਭਾਵ ਹੈ ਕਾਫੀ ਹੈ। ਪਰ ਆਪਾਂ ਇੱਕ ਕਮਾਲ ਇਹ ਹੈ ਕਿ ਦੁਨੀਆ 'ਚ ਆਪਾਂ ਕੈਨੇਡਾ 'ਚ ਦੇਖਿਆ ਹੀ ਹੈ, ਉੱਥੇ ਕਿੰਨੀ ਕਿੰਨੀ ਗਿਣਤੀ 'ਚ ਐਮ ਪੀ ਜਾਂ ਪ੍ਰੋਵਿੰਸ ਦੇ ਵਿੱਚ, ਹੁਣ ਬ੍ਰਿਟਿਸ਼ ਕੋਲੰਬੀਆ 'ਚ ਉੱਥੇ ਚੋਣ ਹੋਣੀ ਹੈ, ਗਿਆਰਾਂ ਬੀਬੀਆਂ ਲੜ ਰਹੀਆਂ ਨੇ ਸਿੱਖ ਉੱਥੇ, ਬਾਕੀ ਤਾਂ ਚਲੋ ਬਾਅਦ ਦੀਆਂ ਗੱਲਾਂ ਨੇ। ਤੇ ਇੱਥੇ ਪਤਾ ਨਹੀਂ ਆਮ ਆਦਮੀ ਪਾਰਟੀ ਜ਼ਿਆਦਾ ਕਰ ਰਹੀ ਹੈ। ਵੈਸੇ ਜੇ ਆਪਾਂ ਲਿਸਟ ਦੇਖੀਏ, ਹਰ ਇੱਕ ਪਾਰਟੀ ਨੇ ਪ੍ਰਤੀਨਿਧਤਾ ਸਿੱਖਾਂ ਨੂੰ ਦਿੱਤੀ ਹੈ, ਕੋਈ ਵੀ ਹੈ, ਭਾਰਤੀ ਜਨਤਾ ਪਾਰਟੀ ਹੈ, ਹਰਸਰਨ ਸਿੰਘ ਬੱਲੀ ਇੰਡਸਟਰੀ ਮਿਨਿਸਟਰ ਰਿਹਾ ਹੈ ਮਦਨ ਲਾਲ ਖੁਰਾਨਾ ਦੇ ਟਾਈਮ, ਅਰਵਿੰਦਰ ਸਿੰਘ ਲਵਲੀ ਇਹ ਸ਼ੀਲਾ ਦੀਕਸ਼ਤ ਦੀ ਸਰਕਾਰ ਚ ਰਿਹਾ, ਕਾਂਗਰਸ ਵੇਲੇ ਮੰਤਰੀ ਰਿਹਾ ਔਰ ਮੰਤਰੀ ਵੀ ਰੈਵਨਿਊ ਮਿਨਿਸਟਰ ਰਿਹਾ, ਮਾਲ ਮੰਤਰੀ ਰਿਹਾ। ਮਹਿੰਦਰ ਸਿੰਘ ਸਾਥੀ ਫਾਈਨਾਂਸ ਮਿਨਿਸਟਰ ਰਿਹਾ ਕਾਂਗਰਸ ਵੱਲੋਂ। ਯਾਨੀ ਹਰ ਪਾਰਟੀ ਨੇ ਸਿੱਖਾਂ ਦੀ ਜਿਹੜੀ ਉਹ ਪ੍ਰਤੀਨਿਧਤਾ ਦਿੱਤੀ ਹੈ, ਲੇਕਿਨ ਤਿੰਨ ਵਾਰ ਸਰਕਾਰ ਬਣਾ ਲਈ ਕੇਜਰੀਵਾਲ ਸਾਹਿਬ ਨੇ, ਇਹਨਾਂ ਨੇ ਸਿੱਖਾਂ ਨੂੰ ਇਗਨੋਰ ਕੀਤਾ। ਮਜਬੂਰੀ 'ਚ ਕੁਛ ਮਾੜੀ ਮੋਟੀ ਗੱਲ ਸਿੱਖਾਂ ਦੀ ਕਰ ਲੈਣ ਮਜਬੂਰੀ 'ਚ। ਹੁਣ ਮਜਬੂਰੀ ਹੈ ਵੀ ਜਰਨੈਲ ਸਿੰਘ ਨੂੰ ਬਣਾਤਾ, ਪਾਵਰ ਕੋਈ ਦਿੱਤੀ ਨਹੀਂ, ਕਹਿੰਦੇ ਜੀ ਤੁਸੀਂ ਪੰਜਾਬ ਦੇ ਪ੍ਰਭਾਰੀ ਹੋ। ਜਰਨੈਲ ਸਿੰਘ ਨੂੰ ਮੰਤਰੀ ਵੀ ਬਣਾਇਆ ਜਾ ਸਕਦਾ ਸੀ, ਨਹੀਂ ਬਣਾਇਆ। ਇਹ ਛੱਡੋ, ਇਹ ਜਰਨੈਲ ਨੂੰ ਛੱਡੋ, ਦੂਜਾ ਜਰਨੈਲ ਮੇਰੇ ਕੋਲ ਮੇਰੀ ਇੰਟਰਵਿਊ 'ਚ ਆਫ the record ਵੀ ਇੱਕ ਵਾਰ ਉਹ ਰੋਇਆ ਸੀ, ਕਹਿੰਦਾ ਮੇਰਾ ਤਾਂ ਬੜਾ ਧੱਕਾ ਕੀਤਾ ਇਹਨਾਂ ਨੇ, ਐਮਐਲਏ ਉਹ ਜਿੱਤ ਗਿਆ ਤੇ ਉਸ ਤੋਂ ਬਾਅਦ ਉਹਨੂੰ ਕਹਿੰਦੇ ਚਲੋ ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ ਲੜੋ, ਉਹ ਬਾਦਲ ਦੇ ਖਿਲਾਫ ਲੜਿਆ, ਪਤਾ ਹੀ ਸੀ ਹਾਰਨਾ, ਹਾਰ ਗਿਆ, ਇੱਧਰੋਂ ਅਸਤੀਫਾ ਦਵਾਤਾ ਸੀ।
ਚਾਹੀਦਾ ਤਾਂ ਇਹ ਸੀ ਕਿ ਉਹਨੂੰ ਜਾਂ ਤਾਂ ਰਾਜ ਸਭਾ 'ਚ ਭੇਜਦੇ ਜਾਂ ਕੋਈ ਵੱਡਾ ਅਹੁਦਾ ਦਿੰਦੇ। ਕੋਈ ਅਹੁਦਾ ਨਹੀਂ। ਲੈ ਦੇ ਕੇ ਦਿੱਲੀ ਦੇ ਵਿੱਚ ਇੱਕੋ ਹੀ ਅਹੁਦਾ ਰਹਿ ਜਾਂਦਾ ਹੈ ਸਿੱਖਾਂ ਕੋਲ ਕਿ ਦਿੱਲੀ ਦੀ ਪੰਜਾਬੀ ਅਕੈਡਮੀ ਦਾ ਉਪ ਚੇਅਰਮੈਨ ਲਾ ਦਿਓ, ਬਸ ਇਹ ਤੋਂ ਬਾਅਦ ਕੁਛ ਨਹੀਂ। ਨਹੀਂ, ਇਹ ਹੁਣ ਇਹ ਜਰਨੈਲ ਨਾਲ ਦੋ ਹੀ ਨੇ। ਹੁਣ ਆਮ ਆਦਮੀ ਪਾਰਟੀ ਟਿਕਟਾਂ ਵੀ ਜ਼ਿਆਦਾ ਨਹੀਂ ਦਿੰਦੀ ਤੇ ਬਸ ਉਹ ਪ੍ਰਹਲਾਦ ਸਿੰਘ ਤੇ ਇਹ ਦੋ ਮੈਂਬਰ ਨੇ ਜਿਹੜੇ ਹੁਣ ਹੈਗੇ ਨੇ ਇਸ ਵਾਰ ਐਮ ਐਲ ਏ ਨੇ, ਤੇ ਉਹ ਸਾਹਨੀ ਸਾਹਿਬ ਨੇ, ਪ੍ਰਹਲਾਦ ਸਿੰਘ ਸਾਹਨੀ ਤੇ ਇਹ। ਮੇਰਾ ਮਤਲਬ ਇਹ ਹੈ ਕਿ ਜਦੋਂ ਬਾਕੀ ਪਾਰਟੀਆਂ ਕਰਦੀਆਂ ਨੇ, ਇੱਕ ਉਹ ਕੌਮ ਜਿਹਨੇ ਦੇਸ਼ ਦੀ ਆਜ਼ਾਦੀ ਲਈ ਇੰਨਾ ਕੁਛ ਕੀਤਾ ਹੋਵੇ, ਜਿਹਨੇ ਆਮ ਆਦਮੀ ਪਾਰਟੀ ਲਈ ਇੰਨਾ ਕੁਛ ਕੀਤਾ ਹੋਵੇ, ਉਸ ਪਾਰਟੀ ਦੀ ਪ੍ਰਤੀਨਿਧਤਾ ਨਾ ਹੋਵੇ, ਉਹਨੂੰ ਟੋਟਲੀ ਇਗਨੋਰ ਕੀਤਾ ਜਾਵੇ, ਸਿਆਸਤ ਦੇ ਵਿੱਚ ਉਹ ਤੋਂ ਫਾਇਦੇ ਲਏ ਜਾਣ ਤੇ ਉਹਨੂੰ ਇਗਨੋਰ ਕੀਤਾ ਜਾਵੇ, ਇਹ ਗੱਲ ਹਜ਼ਮ ਨਹੀਂ ਹੁੰਦੀ, ਸੱਚਮੁੱਚ ਹੀ ਨਹੀਂ ਹਜ਼ਮ ਹੁੰਦੀ। ਇਹ ਗੱਲ ਲੋਕ ਚਾਹੁੰਦੇ ਨੇ। ਲੋਕ ਇਹ ਵੀ ਸਵਾਲ ਕਰਦੇ ਨੇ ਕਿ ਪ੍ਰੋਬਲਮ ਕੀ ਹੈ, ਅਰਵਿੰਦ ਕੇਜਰੀਵਾਲ ਨੂੰ ਪ੍ਰੋਬਲਮ ਕੀ ਹੈ, ਕੀ ਚਾਹੁੰਦਾ ਕੀ ਹੈ। ਹਉਮੈ ਬੰਦੇ ਦੀ ਕਾਫੀ ਵੱਧ ਜਾਂਦੀ ਹੈ ਜਦੋਂ, ਠੀਕ ਹੈ, ਜਦੋਂ ਭਗਵੰਤ ਮਾਨ ਪੈਰਾਂ 'ਚ ਡਿੱਗਦਾ ਨਾ, ਲੋਕਾਂ ਨੂੰ ਚੰਗਾ ਨਹੀਂ ਲੱਗਦਾ। ਇਹ ਗੱਲ ਵੀ ਹੈ। ਸਤਿਕਾਰ ਕਰਨਾ ਹੋਰ ਹੈ, ਪਰ ਲੋਕ ਤਾਂ ਇਹ ਗੱਲਾਂ ਕਰਦੇ ਨੇ ਪੰਜਾਬ ਦਿੱਲੀ ਦੇ ਪੈਰਾਂ 'ਚ ਡਿੱਗ ਪਿਆ, ਲੋਕ ਇਹ ਗੱਲਾਂ ਕਰਦੇ ਨੇ, ਪਰ ਕੁਰਸੀ ਬਚਾਉਣ ਲਈ ਪਤਾ ਨਹੀਂ ਕੀ ਕੀ ਕਰਨਾ ਪੈਂਦਾ, ਜਾਂ ਪਹਿਲਾਂ ਵੀ ਕਰਦੇ ਰਹੇ ਨੇ ਲੋਕ। ਮਹਾਰਾਜਾ ਪਟਿਆਲਾ ਕਿਹੜਾ ਅਬਦਾਲੀ ਦੇ ਕੋਲ ਹੋਰ ਕਿਤੇ ਅਬਦਾਲੀ ਦੇ ਚਾਚੇ ਦਾ ਮੁੰਡਾ ਸੀ, ਬੜਾ ਕੁਝ ਹੁੰਦਾ ਰਿਹਾ ਇੱਥੇ, ਉਹੀ ਕੁਛ ਇਹਨੇ ਵੇ ਉਮੀ ਚੱਲ ਰਿਹਾ ਹੈ। ਲੇਕਿਨ ਮੈਂ ਤਾਂ ਗੱਲ ਇਹ ਕਰਨੀ ਸੀ ਕਿ ਜੇ ਕੇਜਰੀਵਾਲ ਸਾਹਿਬ ਚਾਹੁੰਦੇ ਤਾਂ ਦਿੱਲੀ ਦੇ ਵਿੱਚ ਸਿੱਖਾਂ ਨੂੰ ਪ੍ਰਤੀਨਿਧਤਾ ਦੇ ਕੇ ਇੱਕ ਮੰਤਰੀ ਬਣਾ ਸਕਦੇ ਸੀ। ਤੁਹਾਡਾ ਕੀ ਖਿਆਲ ਹੈ, ਕਿਉਂ ਨਹੀਂ ਬਣਾਇਆ? ਮੈਨੂੰ ਤੁਹਾਡੇ ਜਵਾਬਾਂ ਦੀ ਉਡੀਕ ਰਹੂਗੀ। ਤੁਹਾਡਾ ਬਹੁਤ ਬਹੁਤ।